ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਜੀ, ਜੋ ਕਿ ਮੈਂ ਆਪਣੀਆਂ ਮਸ਼ੀਨਾਂ ਦੇ ਉੱਪਰ ਖੁਦ ਰੈਡੀ ਕੀਤੇ ਨੇ, ਕੰਪਿਊਟਰਾਈਜ਼ ਵਰਕ ਹੋਇਆ ਹੋਇਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਐਂਡ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀਆਂ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ, ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ। ਚਲੋ ਜੀ, ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਉੱਪਰ, ਕਿਹੜਾ ਸੂਟ ਆਪਾਂ ਕਿੰਨੇ ਪ੍ਰਾਈਸ ਦੇ ਉੱਪਰ ਰੈਡੀ ਕੀਤਾ। ਸਾਰੇ ਆਪਾਂ ਨੇ ਅਲੱਗ-ਅਲੱਗ ਫੈਬਰਿਕ ਦੇ ਉੱਪਰ ਰੈਡੀ ਕੀਤੇ ਨੇ। ਇਹ ਆਪਾਂ ਨੇ ਫਸਟ ਸੂਟ ਜਿਹੜਾ ਰੈਡੀ ਕੀਤਾ ਹੈਗਾ ਭੈਣੋ, ਇਹ ਵਾਲਾ ਰੈਡੀ ਕੀਤਾ ਹੈਗਾ। ਬਹੁਤ ਹੀ ਸੋਹਣਾ ਪਸ਼ਮੀਨਾ ਸਟੱਫ ਲੱਗਿਆ ਹੋਇਆ ਹੈਗਾ। ਪਸ਼ਮੀਨਾ ਜਿਹੜਾ ਹੈਗਾ ਜੀ ਰਾਮਟੈਕਸ ਦਾ ਪਸ਼ਮੀਨਾ, ਦੇਖੋ ਓਰੀਜਨਲ ਰਾਮਟੈਕਸ ਦੀ ਸਾਰੀ ਕੰਨੀ ਤੇ ਮੋਹਰ ਆਊਗੀ। ਬਹੁਤ ਹੀ ਸੋਹਣਾ ਘੇਰੇ ਦਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਵਰਕ ਹੈ ਜਿਹੜਾ ਘੇਰੇ ਦਾ ਹੋਇਆ ਹੋਇਆ। ਘੇਰੇ ਤੇ ਜਿਹੜਾ ਫਰੰਟ ਐਂਡ ਬੈਕ ਦੋਨਾਂ ਤੇ ਕੰਮ ਕੀਤਾ ਹੋਇਆ ਹੈਗਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ। ਇਹ ਮੇਰੀ ਭੈਣ ਨੇ ਮਾਡਲ ਪਿਕ ਸੈਂਡ ਕੀਤੀ ਸੀ ਆਪਾਂ ਨੂੰ, ਮਾਡਲ ਪਿਕ ਦੇ ਨਾਲ ਦਾ ਸੇਮ ਉਹਨਾਂ ਨੂੰ ਸੂਟ ਐਜ਼ it is ready ਕਰਕੇ ਦਿੱਤਾ ਹੈਗਾ। ਇਹ ਵਰਕ ਆ ਗਿਆ ਜਿਹੜਾ ਇਹਦੇ ਸਲੀਵਸ ਦੇ ਉੱਪਰ ਆ ਗਿਆ। ਇਹ ਵਾਲਾ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਆ ਗਿਆ ਜੀ। ਇਹਦੇ ਬਾਟਮ ਦੇ ਉੱਪਰ ਕੰਮ ਨਹੀਂ ਹੋਇਆ ਹੋਇਆ, ਓਨਲੀ ਸ਼ਰਟ ਦੀ ਫਰੰਟ ਬੈਕ ਦੇ ਉੱਪਰ ਹੋਇਆ ਹੋਇਆ। ਇੱਕ ਵਾਰ ਮੈਂ ਤੁਹਾਨੂੰ ਲਗਾ ਕੇ ਵੀ ਦਿਖਾ ਦਿੰਦੀ ਹਾਂ, ਬਣ ਕੇ ਬਹੁਤ ਹੀ ਸੋਹਣਾ ਜਿਹੜਾ ਰੈਡੀ ਹੋਊਗਾ। ਇਹ ਐਵੇਂ ਹੀ ਫਰੰਟ ਦੇ ਉੱਪਰ ਵਰਕ ਆ, ਐਵੇਂ ਹੀ ਬੈਕ ਦੇ ਉੱਪਰ ਵਰਕ ਆ। ਅਗਰ ਪੋਸੀਬਲ ਹੋਇਆ ਤਾਂ ਮੈਂ ਮਾਡਲ ਦੀ ਪਿਕ ਜਿਹੜੀ ਨਾਲ ਹੀ ਅਟੈਚ ਕਰ ਦਾਂਗੀ ਜੀ, ਉਸ ਤੋਂ ਜ਼ਿਆਦਾ ਕਲੀਅਰ ਹੋ ਜੂ ਕਿੱਦਾਂ ਬਣਿਆ ਹੋਇਆ ਹੈਗਾ। ਇਹਦੇ ਵਿੱਚ ਜਿਹੜਾ ਫਸਟ ਸੂਟ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਵਾਲਾ ਰੈਡੀ ਕੀਤਾ ਭੈਣੋ। ਐਂਡ ਸੈਕਿੰਡ ਸੂਟ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਇਹਦੇ ਵਿੱਚ ਆਪਾਂ ਨੇ 6 ਸੂਟ ਰੈਡੀ ਕੀਤੇ ਸੀ। ਜਿਹੜੇ ਸੂਟ ਆਪਣੇ ਕੋਲ ਫਿਲਹਾਲ ਹੈਗੇ ਨੇ ਆਪਾਂ ਉਹ ਵੀ ਦਿਖਾਵਾਂਗੇ। ਐਂਡ ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਜੀ, ਇਹ ਵਾਲਾ, ਇਹ ਮੇਰੀ ਭੈਣ ਆਪਣੀ ਫੈਬਰਿਕ ਦੇ ਕੇ ਗਏ ਸੀ, ਆਪਾਂ ਨੇ ਉਹਨਾਂ ਨੂੰ ਜਸਟ ਵਰਕ ਕਰਕੇ ਦਿੱਤਾ। ਇਹਦੀ ਸ਼ਰਟ ਦੇ ਓਨਲੀ ਫਰੰਟ ਫਰੰਟ ਤੇ ਵਰਕ ਹੋਇਆ, ਬੈਕ ਤੇ ਵਰਕ ਨਹੀਂ ਹੋਇਆ ਹੋਇਆ ਜੀ। ਅਗਰ ਤੁਸੀਂ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਤੁਸੀਂ ਜਿਹੜਾ ਸਾਡੇ ਕੋਲੋਂ ਵਰਕ ਆ ਕਰਵਾ ਸਕਦੇ ਹੋ। ਘੇਰੇ ਦਾ ਤਾਂ ਕੋਈ ਇਸ਼ੂ ਨਹੀਂ ਆਉਂਦਾ ਹੈਗਾ, ਕਿਉਂਕਿ ਇਹਦਾ ਜਿਹੜਾ ਘੇਰਾ ਹੈਗਾ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੇ ਆਪਾਂ ਨੇ ਇੰਨੀ ਇੰਨੀ ਸਪੇਸ ਰੱਖੀ ਹੋਈ ਹੈ, ਤੁਸੀਂ ਜਿੰਨਾ ਵੀ ਮਰਜ਼ੀ ਜਿਹੜਾ ਘੇਰਾ ਰੱਖ ਸਕਦੇ ਹੋ ਜੀ। ਇਹਦੇ ਵਿੱਚ ਜਿਹੜਾ ਇਸ ਤੋਂ ਅਗਲਾ ਸੂਟ ਆ ਗਿਆ, ਇਸ ਤੋਂ ਅਗਲਾ ਸੂਟ ਵੀ ਤੁਹਾਨੂੰ ਦਿਖਾਉਣੇ ਆ ਜੀ। ਸਾਰੇ ਸੂਟ ਹੀ ਆਪਾਂ ਦਿਖਾਉਣ ਦਾ ਟਰਾਈ ਕਰਾਂਗੇ। ਇਹ ਆਪਾਂ ਨੇ ਰੈਡੀ ਕੀਤਾ ਗਾ ਹਾਂਜੀ, ਇਹ ਆਪਾਂ ਨੇ ਏਕੇ ਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸਟੱਫ ਆ, ਫੈਬਰਿਕ ਵੀ ਬਹੁਤ ਸੋਹਣਾ ਐਂਡ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਹੈਗਾ। ਸ਼ਰਟ ਦੀ ਫਰੰਟ ਐਂਡ ਬੈਕ ਦੇ ਉੱਪਰ ਵਰਕ ਆ। ਜਿਹੜਾ ਆਪਣੇ ਫਸਟ ਸੂਟ ਆ, ਮੈਂ ਪ੍ਰਾਈਸ ਹੁਣੇ ਮੈਂਸ਼ਨ ਕਰ ਦਾਂਗੀ, ਲਾਸਟ ਵੀਡੀਓ ਦੇ ਵਿੱਚ ਆਪਾਂ ਪ੍ਰਾਈਸ ਮੈਂਸ਼ਨ ਕਰਨਾ ਭੁੱਲ ਗਏ ਸੀ। ਇਹਦਾ ਜਿਹੜਾ ਪ੍ਰਾਈਸ ਹੈ, ਪਸ਼ਮੀਨਾ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ, 1700 ਰੁਪਏ ਦੇ ਵਿੱਚ ਰੈਡੀ ਹੋਇਆ ਹੈਗਾ। ਰਾਮਟੈਕਸ ਦਾ ਪਸ਼ਮੀਨਾ ਹੈਗਾ। ਇਹਦਾ ਆਪਾਂ ਨੇ ਓਨਲੀ ਵਰਕ ਕਰਕੇ ਦਿੱਤਾ ਜੀ।
ਇਹ ਵਾਲਾ ਵਰਕ ਕਰਕੇ ਦਿੱਤਾ ਹੈਗਾ। ਇਹਦਾ ਪ੍ਰਾਈਸ ਹੈ ਜਿਹੜਾ, ਵਰਕ ਦਾ ਪ੍ਰਾਈਸ ਲੱਗਿਆ ਓਨਲੀ, ਕਿਉਂਕਿ ਫਰੰਟ ਦੇ ਉੱਪਰ ਵਰਕ ਕੀਤਾ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ, ਇਹਦਾ ਆਪਾਂ ਨੇ ਵਿਦ ਸਟੱਫ ਫਰੰਟ ਬੈਕ ਦੋਨੋਂ ਵਰਕ ਕੀਤੇ ਨੇਗੇ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ, ਇਹਦਾ ਪ੍ਰਾਈਸ ਕਸਟਮਰ ਨੂੰ ਆਪਾਂ ਨੇ 1500 ਰੁਪਏ ਦੇ ਵਿੱਚ ਰੈਡੀ ਕਰਕੇ ਦਿੱਤਾ ਜੀ। ਇੱਕ ਆਪਣੇ ਕੋਲੇ ਇਹ ਆਪਣੇ ਅਲੱਗ ਦੇ ਫੈਬਰਿਕ ਤੇ ਰੈਡੀ ਕੀਤਾ। ਫੈਬਰਿਕ ਵੀ ਬਹੁਤ ਸੋਹਣਾ ਐਂਡ ਵਰਕ ਵੀ ਬਹੁਤ ਸੋਹਣਾ ਹੋਇਆ। ਮਲਟੀ ਕਲਰ ਦਾ ਫੈਬਰਿਕ ਆ, ਪਿਓਰ ਕਾਟਨ ਹੈ ਜੀ। ਲਓ, ਸਟੱਫ ਬਹੁਤ ਸੋਹਣਾ ਹੈਗਾ, ਪ੍ਰਿੰਟ ਵੀ ਬਹੁਤ ਸੋਹਣਾ, ਘੇਰੇ ਦੇ ਉੱਪਰ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ। ਇੱਕ ਵਾਰ ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋਗੇ, ਬਹੁਤ ਹੀ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਹੋਇਆ ਹੋਇਆ ਸੀ। ਇਹ ਵਾਲਾ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਹੈਗਾ। ਇਹ ਸਾਰੇ ਮੈਜ਼ਰਮੈਂਟ ਆ ਜਿਹੜੀ ਕਸਟਮਰ ਦੇ ਘੇਰੇ ਦੇ ਅਕੋਰਡਿੰਗ ਕੀਤੀ ਹੋਈ ਹੈਗੀ ਸਾਰਿਆਂ ਦੀ। ਇਹ ਵਾਲੇ ਸਾਰੇ ਸੂਟ ਆ ਫਿਲਹਾਲ ਜਿਹੜੇ ਆਪਣੇ ਰੈਡੀ ਟੂ ਡਿਸਪੈਚ ਹੈ ਜੀ। ਇੱਕ ਵਾਰ ਲਓ ਜੀ, ਇਹ ਵਾਲੇ ਚਾਰੋਂ ਸੂਟ ਰੈਡੀ ਟੂ ਡਿਸਪੈਚ ਹੈ। ਅਗਰ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਨੰਬਰ ਤੇ ਸਾਡੇ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਭੇਜ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਫਿਲਹਾਲ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ, ਬੁਟੀਕ ਦੇ ਉੱਪਰ ਵੀ ਹੈਗੇ ਨੇ ਜੀ। ਅਗਰ ਸੋਲਡ ਹੋ ਵੀ ਜਾਣਗੇ ਤਾਂ ਆਪਾਂ ਦੁਬਾਰਾ ਜਿਹੜਾ ਆਰਡਰ ਦੇ ਉੱਪਰ ਰੈਡੀ ਕਰਕੇ ਦੇ ਦਾਂਗੇ। ਤੁਸੀਂ ਆਪਣੀ ਮੈਜ਼ਰਮੈਂਟ ਦੇ ਅਕੋਰਡਿੰਗ ਜਾਂ ਆਪਣਾ ਫੈਬਰਿਕ ਭੇਜ ਕੇ ਵੀ ਸਾਡੇ ਕੋਲ ਜਿਹੜਾ ਇਹ ਵਾਲੇ ਸੂਟ ਹੈ ਰੈਡੀ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।